ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। SIDHU FAMILY VLOGS ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਜਿਹੜੇ ਤੇ ਨਵੇਂ ਵਿਊਅਰ ਆਉਣਗੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ, ਕਮੈਂਟ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਪਲੀਜ਼ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ, ਜਿੰਨੀ ਹੋ ਸਕੇ ਤੇ ਨਿਊ ਵਿਊਅਰ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਬਹੁਤ ਬਹੁਤ ਧੰਨਵਾਦ ਕਿ ਆਪਣਾ ਚਲੋ ਕਿ ਸਬਸਕ੍ਰਾਈਬਰ ਬਹੁਤ ਹੀ ਜਲਦ ਪੂਰੇ ਹੋ ਗਏ, ਵਧੀਆ। ਤੁਸੀਂ ਚਲੋ ਕਿ ਤੁਹਾਡੇ ਮਿਹਨਤ ਦੇ ਸਦਕਾ ਹੀ ਕਿ ਤੁਸੀਂ ਮੇਰੇ ਨਾਲ ਸਾਥ ਦਿੱਤਾ ਤੇ ਤਦ ਹੀ ਕਿ ਚਲੋ ਆਪਣੇ ਪੂਰੇ ਹੋਏ ਆ। ਤੇ ਪਲੀਜ਼ ਅੱਗੇ ਤੁਹਾਡੇ ਸਾਥ ਦੀ ਵੀ ਮੈਨੂੰ ਬਹੁਤ ਲੋੜ ਆ ਤੇ ਮੈਨੂੰ ਕਿ ਸਾਥ ਦਿਓ, ਸਪੋਰਟ ਕਰਿਓ ਤੇ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਤੇ ਇੱਧਰ ਆਪਾਂ ਜਿਹੜਾ ਕਿ ਗੋਹਾ ਤੇ ਮੈਂ ਕਿਹਾ ਪਿੱਛੇ ਹਟਾ ਕੇ, ਦੁਪਹਿਰ ਦਾ ਟਾਈਮ ਆ ਤੇ ਇਹਨਾਂ ਥੱਲੋਂ ਸਾਫ ਸਫਾਈ ਕਰਦਾ, ਤੇ ਮੈਂ ਗੋਹਾ ਜਿਹੜਾ ਹਟਾ ਤਿਆ। ਹੁਣ ਮੈਂ ਕਿਹਾ ਇੱਕ ਵਾਰ ਮਾਂਜਾ ਮਾਰ ਕੇ ਸਾਰਾ ਸਾਫ ਸਫਾਈ ਕਰਦਾ ਤੇ ਸਾਰਾ ਆਪਾਂ ਇੱਕ ਵਾਰ ਮਾਂਜਾ ਮਾਰ ਦਾਂਗੇ ਤੇ ਸਾਰੇ ਮੈਂ ਸਾਫ ਸਫਾਈ ਕਰਕੇ ਫਿਰ ਇਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਇਹਨਾਂ ਨੂੰ ਕੀ ਪਾ ਦਾਂਗੇ ਚੋਕਰ ਚਾਕਰ ਉੱਤੇ, ਕਿ ਥੋੜ੍ਹਾ ਜਿਹਾ ਨਾ ਪੱਠੇ ਚ ਸਮੈਲ ਜਿਹੀ ਨਾਲ ਹੀ ਖਾਂਦੀਆਂ ਰਹਿਣਗੀਆਂ। ਤੇ ਬਾਕੀ ਇਹਨਾਂ ਨੇ ਕਿ ਜਿੰਨਾ ਕੁ ਉੱਤੇ ਫਿਰ ਪਾਈ ਜਾਓ ਤਾਂ ਲੱਗੀਆਂ ਰਹਿੰਦੀਆਂ ਵਾ। ਤੇ ਹੁਣ ਮੈਂ ਇੱਕ ਵਾਰ ਆਖਿਆ, ਮੈਂ ਕਿਹਾ ਪਹਿਲਾਂ ਮੈਂ ਮਾਂਜਾ ਮਾਰ ਕੇ ਸਾਰਾ ਇਕੱਠਾ ਕਰਦਾ, ਫਿਰ ਸ਼ਾਮ ਨੂੰ ਜਿਹੜਾ ਇਕੱਠਾ ਆਪਾਂ ਸ਼ਾਮ ਨੂੰ ਹੀ ਸੁੱਟਿਆ ਜਾਊਗਾ। ਤੇ ਇੱਧਰ ਬਾਹਰ ਵੀ ਥੋੜ੍ਹਾ ਹੋ ਜਾਂਦਾ ਵਾ ਬੈਕ ਸਾਈਡ, ਆਪਣਾ ਰਾਤ ਨੂੰ ਬਾਹਰ ਕੱਢ ਦਈਦੀ, ਥੋੜ੍ਹੀ ਹਵਾ ਹੁੰਦੀ ਆ ਥੋੜ੍ਹਾ ਹੈ ਨਾ। ਤੇ ਹੁਣ ਤੇ ਗਰਮੀ ਦਾ ਕੋਈ ਇੰਨਾ ਪਤਾ ਨਹੀਂ ਲੱਗਣ ਦਿਆ, ਬਰਸਾਤਾਂ ਜਿਹੀਆਂ ਚੱਲਣ ਦਈਆਂ। ਹੁਣ ਤਾਂ ਨਹੀਂ ਵੈਸੇ ਜ਼ਿਆਦਾ ਗਰਮੀ, ਬੜੀ ਗਰਮੀ ਦਾ ਟਾਈਮ ਜਿਹੜਾ ਉਹ ਤੇ ਵੈਸੇ ਲੰਘ ਗਈ, ਹੁਣ ਪਤਾ ਨਹੀਂ ਪਊਗੀ ਤੇ ਫੇਰ। ਹਜੇ ਤੇ ਬਰਸਾਤ ਹੀ ਚੱਲਣ ਦਈ, ਪਤਾ ਨਹੀਂ ਕਿਹੜੇ ਟਾਈਮ ਬੱਦਲ ਆ ਜਾਂਦਾ ਤੇ ਕਦੀ ਇਸ ਮਹੀਨੇ ਦੇ ਵਿੱਚ ਤੇ ਮੈਨੂੰ ਲੱਗਦਾ ਇਸ ਤਰ੍ਹਾਂ ਹੀ ਰਹੂਗੀ। ਤੇ ਹਜੇ ਵੈਸੇ ਇੰਨੀ ਲੋੜ ਨਹੀਂ ਹੁੰਦੀ, ਫਿਰ ਵੀ ਉਹਨੂੰ ਇੱਕ ਗਾਂ ਨੂੰ ਤੇ ਵੱਛੀ ਨੂੰ ਜਿਹੜਾ ਉਹ ਬਾਹਰ ਕੱਢ ਦਈਦਾ ਰਾਤ ਨੂੰ। ਤੇ ਇੱਕ ਇਹ ਜਿਹੜੀ ਇਹ ਸ਼ੈੱਡ ਥੱਲੇ ਹੁੰਦੀ ਆ ਤੇ ਵੱਛੀ ਨੂੰ ਤੇ ਗਾਂ ਨੂੰ ਆਪਾਂ ਬਾਹਰ ਕੱਢ ਦਈਦਾ। ਇੱਥੇ ਬਾਹਰ ਬਾਹਰ ਵੀ ਇਹ ਬਾਹਰਲੀ ਖੁਰਲੀ ਲਾਗੇ ਵੀ ਸੀ ਤੇ ਮੈਂ ਕਿਹਾ ਇੱਥੇ ਵੀ ਮਾਰ ਕੇ ਦਈਦੀ, ਨਾਲ ਹੀ ਸਾਫ਼ ਸਫਾਈ ਕਰਦਾ। ਤੇ ਫਿਰ ਆਪਣਾ ਜਿਹੜਾ ਮਾਂਜਾ ਸੀ ਇਹ ਵੀ ਲੱਗ ਚੁੱਕਾ ਤੇ ਹੁਣ ਆਪਾਂ ਥੋੜ੍ਹਾ ਜਿਹਾ ਇਹਨਾਂ ਦੇ ਉੱਤੇ ਚੋਕਰ ਚਾਕਰ ਧੂੜ ਦਾਂਗੇ ਤੇ ਇਹ ਸਮੈਲ ਨਾਲ ਜਿਹੜੇ ਕਿ ਪੱਠੇ ਪੁੱਠੇ ਸਾਰੇ ਖਾ ਲੈਣਗੀਆਂ ਇੱਕ ਵਾਰ ਤੇ ਚੱਲ ਰੱਜ ਲੈਣਗੀਆਂ। ਮੁੜ ਕੇ ਆਪਾਂ ਇਹਨਾਂ ਨੂੰ ਜਿਹੜਾ ਕਿ ਪਾਣੀ ਪੂਣੀ ਡਾ ਦਾਂਗੇ ਸ਼ਾਮ ਨੂੰ। ਤੇ ਹੁਣ ਮੈਂ ਚੱਕਰ ਦਿੰਦੀ, ਉੱਪਰ ਸਮੈਲ ਨਾਲ ਜਿਹੜਾ ਖਾਂਦੇ ਰਹਿਣਗੀਆਂ। ਤੇ ਇੱਕ ਵਾਰ ਤੇ ਇਹਨਾਂ ਦੀ ਖੁਰਲੀ 'ਚ ਹੱਥ ਹੀ ਲੱਗ ਜਾਂਦਾ, ਇਹ ਪੱਠੇ ਖਾਣ ਲੱਗ ਜਾਂਦੀਆਂ, ਇਹਨਾਂ ਨੂੰ ਵਿੱਚ ਕੀ ਪਾਇਆ ਤੇ ਹੱਥ ਮਾਰ ਇਸ ਤਰ੍ਹਾਂ ਮਾਰਦੀ ਹੈ ਤੇ ਤਾਂ ਵੀ ਖਾਣ ਲੱਗ ਜਾਂਦੀਆਂ।
ਤੇ ਮੈਂ ਇੱਕ ਵਾਰ ਸਾਰੇ ਕੀ ਇੱਧਰ ਹੋਏ ਸਾਈਡ ਜੀ ਉਹਨਾਂ ਮੂੰਹ ਮਾਰ ਮਾਰ ਕੀਤੇ ਸੀ, ਤੇ ਮੈਂ ਇੱਧਰੋਂ ਕਰ ਕੁਰ ਕੇ ਸਾਰੇ ਪੱਧਰੇ ਕਰਤੇ। ਮੈਂ ਚੱਲ ਉੱਤੇ ਚੋਕਰ ਜਿਹਾ ਧੂੜ ਦਿੰਦੀ ਹਾਂ ਤੇ ਫਿਰ ਖਾਂਦੀਆਂ ਰਹਿਣਗੀਆਂ। ਤੇ ਇੱਧਰ ਮੈਂ ਹੁਣ ਚੋਕਰ ਚਾਕਰ ਪਾ ਤਾ ਤੇ ਉੱਧਰ ਹੁਣ ਆਪਾਂ ਜਾ ਕੇ ਕਰਾਂਗੇ ਘਰ ਦੀ ਸਾਫ਼ ਸਫਾਈ। ਤੇ ਜਿੰਨਾ ਕੁ ਹੋ ਸਕਿਆ ਤੇ ਮੈਂ ਵਿੱਚ ਥੋੜ੍ਹਾ ਜਿਹਾ ਕਲਿੱਪ ਕਰੂੰਗੀ ਐਡ, ਤੇ ਬਾਕੀ ਮੈਂ ਡੇਲੀ ਹੀ ਬਣਾਇਆ ਕਰੂੰਗੀ। ਤੇ ਇੱਧਰ ਮੈਂ ਆ ਗਈ ਘਰ, ਤੇ ਹੁਣ ਮੈਂ ਡਸਟਿੰਗ ਦਾ ਕੰਮ ਕਰਤਾ ਘਰ। ਸਭ ਤੋਂ ਪਹਿਲਾਂ ਡਸਟਿੰਗ ਦਾ ਕੰਮ ਸ਼ੁਰੂ ਕਰਤਾ ਸੀ, ਤੇ ਡਸਟਿੰਗ ਕਰਕੇ ਤੇ ਫਿਰ ਆਪਾਂ ਕਰਾਂਗੇ ਝਾੜੂ ਪੋਚੇ ਦਾ। ਤੇ ਇੱਧਰ ਮੈਂ ਸਾਰੇ ਇਹ ਲੌਬੀ ਵਾਲਾ ਬੈੱਡ ਸੀ ਤੇ ਇੱਥੇ ਵੀ ਰੋਜ਼ ਹੀ ਡੇਲੀ ਡੇਲੀ ਕੱਪੜਾ ਮਾਰਨਾ ਪੈਂਦਾ ਹੈ ਨਾ। ਥੋੜ੍ਹੀ ਤੁਹਾਨੂੰ ਪਤਾ ਕਿ ਡਸਟਿੰਗ ਦਾ ਕਰ ਹੋ ਹੀ ਜਾਂਦੀ ਆ ਕਿ ਥੋੜ੍ਹੀ ਥੋੜ੍ਹੀ ਚੜ੍ਹ ਹੀ ਜਾਂਦੀ, ਜਿੰਨਾ ਮਰਜ਼ੀ ਰੱਖੀਏ ਤੇ, ਪਰ ਡੇਲੀ ਹੀ ਆਪਾਂ ਨੂੰ ਜਿਹੜਾ ਕੱਪੜਾ ਮਾਰਨਾ ਪੈਂਦਾ। ਪਰ ਇਹ ਕਿ ਮੈਨੂੰ ਦੋ ਦਿਨ ਜਾਣਾ ਪਿਆ ਸੀ ਮੈਡੀਸਨ ਲੈਣ, ਇਸ ਕਰਕੇ ਮੈਂ ਘਰ ਨਹੀਂ, ਤੇ ਦੋ ਦਿਨ ਮੇਰੀ ਡਸਟਿੰਗ ਦਾ ਕੰਮ ਨਹੀਂ ਹੋਇਆ। ਤੇ ਅੱਜ ਮੈਂ ਸਗੋਂ ਤੀਸਰੇ ਦਿਨ ਡਈ ਸੀ, ਤੇ ਅੱਜ ਉੱਪਰੋਂ ਉੱਪਰ ਹੀ ਮਾਰਨਾ ਪੈਂਦਾ। ਹਫ਼ਤੇ ਕੁ ਬਾਅਦ ਮੈਂ ਜਿਹੜੀਆਂ ਸਾਈਡਾਂ ਵਾਲੀਆਂ ਸਾਈਡ 'ਤੇ ਮਾਰਦੀ ਹੁੰਦੀ ਹਾਂ, ਤੇ ਉੱਪਰ ਦੇ ਸਾਹਮਣੇ ਰੋਜ਼ ਹੀ ਮਾਰਨਾ ਹੁੰਦਾ, ਤੇ ਜਿਹੜੇ ਬਾਹਰ ਬਾਹਰ ਥੱਲੇ ਥੁੱਲੇ ਮੈਂ ਹਫ਼ਤੇ ਬਾਅਦ ਉਹਨਾਂ ਦੀ ਕਰ ਦਿੰਦੀ ਹੁੰਦੀ ਸਾਫ਼ ਸਫਾਈ ਬੈੱਡਾਂ ਦੀ, ਕਿ ਸਾਈਡ 'ਤੇ ਜਿਹੜੇ ਠਾਣੋ। ਤੇ ਉਹ ਅੱਜ ਫਿਰ ਮੈਂ ਤੀਸਰੇ ਦਿਨ ਸਾਰੀ ਜਿਹੜੀ ਉਹ ਵਿਧਰੀ ਕਰਤੀ। ਤੇ ਇਹ ਹੁਣ ਆਪਾਂ ਆ ਗਏ ਇੱਕ ਰੂਮ 'ਚ, ਤੇ ਇਹਨਾਂ ਕੀ ਮੇਰੇ ਤੋਂ ਕਲਿੱਪ ਅੱਜ ਵਿੱਚ ਐਡ ਕੀਤੀ ਗਈ ਆ। ਤੇ ਉਸ ਤੋਂ ਬਾਅਦ ਮੈਂ ਕੀ ਕੋਸ਼ਿਸ਼ ਕਰਿਆ ਕਰੂੰਗੀ ਕਿ ਸਾਰੀ ਹੀ ਰੂਟੀਨ ਤੁਹਾਡੇ ਨਾਲ ਸ਼ੇਅਰ ਕਰਨੀ ਜਿਹੜੀ ਸਟਾਰਟ ਕਰੂੰਗੀ। ਤੇ ਉਸ ਤੋਂ ਬਾਅਦ ਮੈਂ ਸ਼ੀਸ਼ੇ ਲੱਗੀ ਸਾਫ਼ ਸਫਾਈ ਕਰਨ। ਤੇ ਹੁਣ ਆਪਾਂ ਜਿਹੜਾ ਕਿ ਸ਼ੀਸ਼ੇ ਇੱਕ ਵਾਰ ਜਿਹੜੇ ਥੋੜ੍ਹੇ ਜਿਹੇ ਉਹਨਾਂ ਨੂੰ ਮੈਂ ਆਖਿਆ ਇੱਕ ਵਾਰ ਧੋ ਕੇ ਤੇ ਫਿਰ ਮੈਂ ਜਿਸ ਤਰ੍ਹਾਂ ਕਿ ਕਰਦੀ ਹਾਂ ਸਾਫ਼। ਤੇ ਮੈਂ ਸ਼ੀਸ਼ਿਆਂ ਨੂੰ ਇੱਕ ਵਾਰ ਚੰਗੀ ਤਰ੍ਹਾਂ ਪਾਣੀ ਪਾ ਪਾ ਕੇ ਤੇ ਧੋ ਲਿਆ, ਤੇ ਫਿਰ ਇਹਨਾਂ ਨੂੰ ਮੈਂ ਕਿਹਾ ਇੱਕ ਵਾਰ ਇਹਨੂੰ ਮੈਂ ਧੋ ਤਾ ਚੰਗੀ ਤਰ੍ਹਾਂ। ਧੋ ਧਾ ਕੇ ਤੇ ਫਿਰ ਮੈਂ ਕਿਹਾ ਥੋੜ੍ਹਾ ਜਿਹਾ ਇਹ ਇੱਕ ਵਾਰ ਪਾਣੀ ਬਿਲਕੁਲ ਥੋੜ੍ਹਾ ਜਿਹਾ ਸੁੱਕ ਜੇ, ਫਿਰ ਉਸ ਤੋਂ ਬਾਅਦ ਇਹਨੂੰ ਕੀ ਮੈਂ ਸਾਫ਼ ਕਰੂੰਗੀ। ਫਿਰ ਉਸ ਤੋਂ ਬਾਅਦ ਮੈਂ ਕਿਹਾ ਚਲੋ ਵੀ ਦੂਸਰੇ ਸ਼ੀਸ਼ੇ ਨੂੰ ਵੀ ਜਿਹੜਾ ਕਿ ਉਹਨੂੰ ਵੀ ਨਾਲ ਹੀ ਸਫਾਈ ਕਰਦਾ। ਤੇ ਇੱਧਰ ਪਲੱਗ ਪਲੁੱਗ ਜਿਹੜੇ ਸੁੱਚ ਸੀ ਇਹਨਾਂ ਨੂੰ ਵੀ ਨਾਲ ਹੀ ਕਿ ਥੋੜ੍ਹਾ ਮੈਂ ਕਿਹਾ ਨਾਲ ਨਾਲ ਹੀ ਕੀ ਮਾਰਦਾ, ਫਿਰ ਇਹਨਾਂ ਨੂੰ ਇਕੱਲੇ ਰਹਿ ਜਾਣਗੇ। ਤੇ ਉੱਧਰ ਆਪਾਂ ਦੂਸਰੇ ਸ਼ੀਸ਼ੇ ਨੂੰ ਵੀ ਜਾ ਕੇ ਓਨਾ ਚਿਰ ਸਾਫ਼ ਕਰ ਲੈਂਦੇ, ਤੇ ਓਨਾ ਚਿਰ ਨੂੰ ਥੋੜ੍ਹਾ ਜਿਹਾ ਇਹ ਜਿਹੜਾ ਪਾਣੀ ਹੈ ਸੁੱਕ ਜੂਗਾ, ਫਿਰ ਇਸ ਤੋਂ ਬਾਅਦ ਆਣ ਕੇ ਕੀ ਇਹਨੂੰ ਮੈਂ ਸਾਫ਼ ਕਰ ਦੂੰਗੀ ਤੇ ਟਿਸ਼ੂ ਲੈ ਕੇ ਤੇ ਉਹਦੇ ਨਾਲ ਸਾਫ਼ ਕਰ ਦੂੰਗੀ। ਹੁਣ ਇਹਨੂੰ ਤੇ ਧੋਣ ਦੀ ਲੋੜ ਨਹੀਂ ਆ। ਤੇ ਉਹ ਨਾ ਥੋੜ੍ਹਾ ਜਿਹਾ ਹੈਗਾ ਨਾ ਵਾਸ਼ੀ ਬੇਸ਼ਨ, ਤੇ ਉਹ ਜਦੋਂ ਆਪਾਂ ਮੂੰਹ ਧੋਂਦੇ ਤਾਂ ਪਾਣੀ ਦੀਆਂ ਛਿੱਟਾਂ ਪੈ ਜਾਂਦੀਆਂ ਤੇ ਉਹ ਉੱਤੇ ਉਤਰਾਂ ਹੋਈਆਂ, ਤੇ ਇਸ ਕਰਕੇ ਮੈਨੂੰ ਉਹਦਾ ਧੋਣਾ ਪਿਆ, ਤੇ ਇਹਦਾ ਕਰਕੇ ਨਹੀਂ ਇਹਨੂੰ ਤੇ ਮੈਂ ਮਾੜਾ ਜਿਹਾ ਗਿੱਲਾ ਕੱਪੜਾ ਮਾਰ ਕੇ ਤੇ ਟਿਸ਼ੂ ਦੇ ਨਾਲ ਹੀ ਜਿਹੜਾ ਬਿਲਕੁਲ ਵਧੀਆ ਕਲੀਨ ਹੋ ਗਿਆ। ਤੇ ਉਹ ਪਾਣੀ ਦੀਆਂ ਛਿੱਟਾਂ ਆਪਾਂ ਜਦੋਂ ਮੂੰਹ ਧੋਂਦੇ ਨਾ, ਉਸ ਤਰ੍ਹਾਂ ਹੀ ਉਦੋਂ ਸ਼ੀਸ਼ੇ ਨੂੰ ਪੈ ਜਾਂਦੀਆਂ, ਇਸ ਕਰਕੇ ਉਹਨੂੰ ਧੋਣ ਦੀ ਲੋੜ ਪਈ, ਤੇ ਉਸ ਤਰ੍ਹਾਂ ਨਹੀਂ ਉਹਨੂੰ ਧੋਣਾ ਹੀ ਪੈਂਦਾ। ਹੁਣ ਥੋੜ੍ਹਾ ਜਿਹਾ ਬਿਲਕੁਲ ਜਿਹੜਾ ਪਾਣੀ ਪੂਣੀ ਸੁੱਕ ਗਿਆ, ਕੰਧ ਲਾਗੋਂ ਵੀ ਵੇਖੋ, ਤੇ ਇਸ ਕਰਕੇ ਫਿਰ ਹੁਣ ਮੈਂ ਟਿਸ਼ੂ ਨਾਲ ਬਿਲਕੁਲ ਸਾਫ਼ ਕਰਤਾ ਕਿ ਕੋਈ ਫਿਰ ਹੈ ਨਾ ਉੱਦਾਂ ਹੀ ਪਾਣੀ ਜਿਹਾ ਨਾ ਜੰਮਿਆ ਰਹਿ ਜੇ। ਤੇ ਇੰਨਾ ਕੁ ਅੱਜ ਦਾ ਆਪਣਾ ਬਲੌਗ, ਤੇ ਵਧੀਆ ਲੱਗੇ ਤੇ ਲਾਈਕ ਕਮੈਂਟ ਜ਼ਰੂਰ ਕਰਿਓ, ਤੇ ਤਦ ਤੱਕ ਲਈ ਪਿਆਰ ਭਰੀ।